ਮੰਗ ਤਾਂ ਕੋਈ ਵੀ ਨਹੀਂ, ਮੈਂ ਤਾਂ ਕਹਿੰਦਾ ਜਿੰਨੀ ਇਹ ਵਧਾਈ ਮੰਗਦੇ, ਮੈਂ ਸਾਰੀ ਜ਼ਿੰਦਗੀ ਲੜੂੰਗਾ ਇਹਨਾਂ ਖਿਲਾਫ, ਹੁਣ ਚਾਹੇ ਮੈਨੂੰ ਲੜਨਾ ਪਵੇ, ਵੀ ਮੈਂ ਇਹ ਚੀਜ਼ ਬੰਦ ਕਰਾਉਂਗਾ ਜਿਹੜਾ ਗਰੀਬਾਂ ਨਾਲ ਧੱਕਾ ਹੁੰਦਾ। ਅੱਜ ਮੇਰੇ ਨਾਲ ਖੁਦ ਹੋਇਆ, ਮੈਨੂੰ ਪਤਾ ਲੱਗ ਰਿਹਾ।
बेटा बधाई लूंगी तुझसे, बधाई लूंगी तो सिर फाड़।
ਕੋਈ ਗੱਲ ਨਹੀਂ, ਇਹ ਗੱਲ ਤਾਂ ਗਲਤ ਹੈ, ਜਦ ਹੈ ਹੀ ਨਹੀਂ ਕਿੱਥੇ ਹੀ ਦੇ ਦੇਵਾਂ ਮੈਂ ਜਾਂ ਕਿੱਥੇ ਹੀ ਦੇ।
हाँ, मेरे जैसी लेके आया बहू, बहू बहू मेरे वर्गी लेके आया।
ਦੇਖ ਲੈ, ਪਹਿਲਾਂ ਦੇ ਤੇ ਤੂੰ ਪੰਜਾਹ ਪੰਜਾਹ ਹਜ਼ਾਰ ਰੁਪਇਆ, ਇੱਜ਼ਤ ਹੋ ਰਹੀ ਹੈ। ਪੰਜਾਹ ਪੰਜਾਹ ਹਜ਼ਾਰ ਦੇ ਤੇ ਆ ਇੱਜ਼ਤ ਹੋ ਰਹੀ ਹੈ, ਦੇਖ ਲਓ।
हाँ, मेरे जैसी लेके आया बेटा बहू तू।
ਪਹਿਲਾਂ ਜੇ ਐਤਕੀ ਐਤਕੀ ਪੈਸਾ ਨਹੀਂ ਹੈ ਤਾਂ ਦੇਖ ਲਓ ਕਿਆ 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 ਕਰਤੇ ਇਹਨਾਂ ਨੇ,
हाँ, तो पैसे के बिना लेके आया इसे, इसे पैसे के बिना लेके आया, भगा के लाया, किसी की कुड़ी कट के ले आया।
ਦੇਖ ਲਓ। ਜਿਹਦੇ ਦੇਣੇ ਆ ਜੀ ਚੱਲੋ ਮੇਰੇ ਨਾਲ, ਜਿਹਦੇ ਜਿਹਦੇ ਮੈਂ ਦੇਣੇ ਆ ਚੱਲੋ ਮੇਰੇ ਨਾਲ, ਤੁਹਾਨੂੰ ਵੀ ਪਤਾ ਲੱਗੂ ਮੈਂ ਉਹਨਾਂ ਦੇ ਪੈਸੇ ਦੇਣੇ ਲੋਕਾਂ ਦੇ।
हाँ बेटा, तू सिर फाड़ तो वीडियो बना, यूट्यूब पे डाल, तेरी मैं ऐसी की तैसी फेर दूंगी।
ਇਹ ਗੱਲ ਥੋੜਾ ਹੋਈ ਜਿਨ੍ਹਾਂ ਦੇ ਲੋਕਾਂ ਦੇ ਦੇਣੇ।
अब जैसे तू कर रहा ना, तेरी ऐसी की तैसी फेर दूंगी जैसे तू कर रहा है।
ਕੋਈ ਗੱਲ ਨਹੀਂ ਮਾਤਾ ਜੀ, ਕੋਈ ਗੱਲ ਨਹੀਂ, ਤੁਸੀਂ ਕਰ ਰਹੇ ਆ, ਤੁਸੀਂ ਕਰ ਰਹੇ ਆ, ਇਹ ਤੁਸੀਂ ਕਰ ਰਹੇ ਆ।
हाँ, तू कर रहा है बेटा, हिजड़ों को तू ब्लैकमेल कर रहा है, इमोशनल टॉर्चर कर रहा है, इमोशनल टॉर्चर कर रहा है तू हिजड़ों के साथ, तू हिजड़ों के साथ इमोशनल टॉर्चर कर रहा है।
ਜਦ ਹੈ ਨਹੀਂ ਅਸੀਂ ਕਿੱਥੇ ਹੀ ਦੇ ਦਈਏ? ਕੀ ਕਰਿਆ ਜੀ ਮੈਂ? ਜੇ ਹੈ ਹੀ ਨਹੀਂ, ਜਦੋਂ ਹੈ ਨਹੀਂ ਸਾਡੇ ਕੋਲ ਕਿੱਥੇ ਹੀ ਦੇ ਦਈਏ ਅਸੀਂ? ਨਹੀਂ ਕਿੱਥੇ ਦੀ ਦੇ ਦਈਏ? ਜਦੋਂ ਹੈ ਨਹੀਂ ਸਾਡੇ ਕੋਲ ਕਿੱਥੇ ਹੀ ਦੇ ਦਈਏ ਫਿਰ?
हाँ, सर फाड़ तू मेरा।
ਕੋਈ ਗੱਲ ਨਹੀਂ, ਇਹ ਵੀ ਹੈਗੀ ਯਾਰ। ਵੀ ਉੱਤੇ ਦੀ ਮੈਨੂੰ ਕਹਿੰਦੇ ਬਦਦੁਆ ਏ ਸਾਡੀ, ਠੀਕ ਹੈ, ਵੀ ਹੁਣ ਘਰੇ ਇੱਕ ਕੁੜੀ ਵਿਆਹ ਕੇ ਆਈ, ਉਹਨੂੰ ਬਦਦੁਆਵਾਂ ਤੇ ਬਦਦੁਆਵਾਂ ਵੀ ਸਾਡੀ ਬਦਦੁਆ ਏ। ਵੀ ਦੱਸੋ ਆਮ ਪਬਲਿਕ ਜਿਹੜੇ ਆਮ ਲੋਕੀ ਕਿੱਥੇ ਜਾਣਗੇ, ਉਹ ਕਿੱਥੇ ਜਾਣਗੇ ਸਾਰੇ ਜਣੇ ਜੀ? ਮੰਗ ਤਾਂ ਮੇਰੀ ਇਹੀ ਹੈ ਜੀ, ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੀ ਕਾਰਵਾਈ ਬਣਦੀ ਹੋਣੀ ਚਾਹੀਦੀ। ਯਾਰ ਇੱਕ ਇੱਕ ਆਲ ਪੂਰੇ ਇੰਡੀਆ 'ਚ ਇਹਨਾਂ ਦੀ ਇੱਕ ਵਧਾਈ ਨਾ, ਇੱਕੇ ਵਧਾਈ ਕਰਨੀ ਚਾਹੀਦੀ ਵੀ ਇੱਕ ਇੱਕ ਮਹੱਲੇ ਤੋਂ ਸਿਰਫ ਇੰਨੀ ਲੈ ਸਕਦੇ ਆ ਬਸ, ਵੀ ਉਹ ਚੀਜ਼ ਹੋਣੀ ਚਾਹੀਦੀ ਹੈ, ਜ਼ਰੂਰੀ ਲਾਜ਼ਮੀ ਹੈ ਜੀ। ਨਹੀਂ ਤਾਂ ਆਮ ਬੰਦਾ ਪਬਲਿਕ ਕਿੱਥੇ ਜਾਵੇ? ਅੱਜ ਮੇਰੇ ਵਰਗਾ ਹੁਣ ਮੈਂ ਮਰਨ ਨੂੰ ਤਿਆਰ ਹੋ ਗਿਆ ਉਸੇ ਟਾਈਮ, ਮਰ ਜੇ, ਇਹਨਾਂ ਦਾ ਤਾਂ ਕੁਝ ਨਹੀਂ ਜਾਣਾ। ਮੈਂ ਇਹਨੂੰ ਕਿਹਾ, ਮੈਂ ਕਿਹਾ ਮੈਂ ਮਰ ਜਾਂਦਾ, ਮੇਰੇ ਘਰਦਿਆਂ ਨੂੰ ਪਾਲ ਲੈ। ਮੈਨੂੰ ਤਾਂ ਜੀ ਉਹੀ ਗੱਲ, ਮੈਨੂੰ ਤਾਂ ਇਨਸਾਫ ਚਾਹੀਦਾ ਜਿਹੜੇ ਤੁਹਾਡੇ ਮੂਹਰੇ ਸੀਗੇ, ਵੀ ਮੈਨੂੰ ਉਹ ਇਨਸਾਫ ਚਾਹੀਦਾ ਵੀ ਜੋ ਇਹਨਾਂ ਨੇ ਮੇਰੇ ਘਰੇ ਨੰਗੇ ਹੋਏ ਐ, ਇਹ ਮਾਫੀ ਮੰਗੇ ਸਾਰੀ ਜਨਤਕ ਤੌਰ ਤੇ, ਸਾਰਿਆਂ ਦੇ ਮੀਡੀਆ ਮੂਹਰੇ ਮਾਫੀ ਮੰਗੇ।
ਇਹਦਾ ਇੱਕ ਕਿਸਮ ਦਾ ਟੈਕਸ ਹੋ ਗਿਆ, ਖੁਸਰਾ ਟੈਕਸ ਹੋ ਗਿਆ।
ਜ਼ਬਰਦਸਤੀ ਕਰ ਰਹੇ ਜੀ, ਹੋਰ ਕਿਆ ਹੈ ਜੀ? ਉੱਥੇ ਆ ਕੇ ਨੰਗੇ ਹੋ ਰਹੇ ਹੈ, ਕਹਿੰਦੇ ਉੱਤੇ ਦੀ ਕਹਿੰਦੇ ਕਹਿੰਦੇ ਤੂੰ ਆ ਬਦਤਮੀਜ਼ੀ ਕਰ ਰਿਹਾ ਹੈ ਨਹੀਂ, ਇਹਨੂੰ ਬਿਨਾਂ ਬਿਨਾਂ ਪੈਸਿਆਂ ਤੋਂ ਵਿਆਹ ਕੇ ਲੈ ਆਇਆ, ਵੀ ਤੁਹਾਨੂੰ ਕਿਆ ਪਤਾ ਚੀਜ਼ਾਂ ਦਾ।
ਮੰਗ ਕਿਆ ਕਰਦੇ ਹੋ?
ਮੰਗ ਤਾਂ ਜੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਦੂਜਾ ਸਾਰੇ ਜਿੰਨੇ ਜਿੰਨਾ ਆਲ ਇੰਡੀਆ ਇਹਨਾਂ ਦੀ ਇੱਕ ਵਧਾਈ ਫਿਕਸ ਹੋਣੀ ਚਾਹੀਦੀ ਹੈ ਜੀ, ਵੀ ਕਿਸੇ ਤੋਂ ਕੋਈ ਦੇ ਸਕਦਾ, ਕੋਈ ਨਹੀਂ ਦੇ ਸਕਦਾ, ਉਹ ਚੀਜ਼ਾਂ ਬਹੁਤ ਬੁਰੀਆਂ ਨੇ ਜੀ।
ਹੂੰ।
ਕੋਈ ਦਵੇ ਕੋਈ ਨਾ ਦਵੇ, ਕਿਸੇ ਦੀ ਕਿੰਨੀ ਕਪੈਸਿਟੀ, ਕਿਸੇ ਦੀ ਕਿੰਨੀ ਕਪੈਸਿਟੀ, ਕੋਈ ਗਿਆਰਾਂ ਸੌ ਦੇ ਸਕਦਾ, ਕੋਈ ਇੱਕੀ ਸੌ ਦੇ ਸਕਦਾ, ਵੀ ਜਿਹੜਾ ਆਪਣੀ ਖੁਸ਼ੀ ਨਾਲ ਦੇ ਦੇ ਉਹ ਦੇ ਦੇਵੇ ਜੀ।
ਹੁਣ ਤੁਸੀਂ ਉਰੇ ਕੌਣ ਕੌਣ ਆਇਆ ਧਰਨਾ ਲਾਉਣ ਜੀ ਉਰੇ ਮਾਨਸਾ?
ਉਰੇ ਮੈਂ ਅਸੀਂ ਜੀ, ਮੈਂ ਇਕੱਲਾ ਹੈ ਜੀ, ਨਾਲ ਮੇਰੇ ਜੀਜਾ ਜੀ ਹੈ ਜੀ, ਭਾਈ ਮੇਰਾ ਉੱਧਰ ਖੜਾ ਜੀ, ਉਹ ਗੱਲ ਕਰ ਰਹੇ ਨੇ ਉਹਨਾਂ ਨਾਲ, ਅਸੀਂ ਉਹ ਅਸੀਂ ਉਹ ਖੜੇ ਹਾਂ।
ਹਾਂ। ਹੂੰ। ਅੱਛਾ। ਤੁਹਾਡਾ ਕੀ ਨਾਮ ਹੈ?
ਨਰਿੰਦਰ ਸਿੰਘ।
ਵਿਆਹ।